ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਪਰਿਵਾਰਾਂ ਦੇ ਜਿਹੜੇ ਪਰਿਵਾਰਾਂ ਦੇ ਵਿੱਚ ਜਿਵੇਂ ਮਾਈਆਂ ਹੁਣ ਘਰਾਂ ਵਿੱਚ ਪ੍ਰਸ਼ਾਦਾ ਬਣਾਉਂਦੀਆਂ ਨੇ ਤੇ ਰਸੋਈ ਦੇ ਵਿੱਚ ਜਿੱਥੇ ਪ੍ਰਸ਼ਾਦਾ ਲੰਗਰ ਤਿਆਰ ਹੁੰਦਾ ਹੈ ਪਰਿਵਾਰ ਦੇ ਛਕਣ ਵਾਸਤੇ, ਸੰਗਤਾਂ ਦੇ ਛਕਣ ਵਾਸਤੇ, ਕਿਤੇ ਉੱਥੇ ਨਾਲ ਨਾਲ ਮੂਲ ਮੰਤਰ ਦਾ ਜਾਪ, ਸਤਿਨਾਮ ਵਾਹਿਗੁਰੂ ਦਾ ਜਾਪ, ਗੁਰਬਾਣੀ ਦਾ ਪਾਠ ਜਾਂ ਸਿਮਰਨ ਜਾਂ ਜ਼ੁਬਾਨ ਤੋਂ ਪੜ੍ਹਿਆ ਜਾਵੇ ਜਾਂ ਲਾਇਆ ਹੋਵੇ, ਇਹਦਾ ਲਾਹਾ ਤਾਂ ਜਿਹੜੇ ਪ੍ਰਸ਼ਾਦਾ ਛਕਣਗੇ, ਦੇਖੋ ਉਹਨਾਂ 'ਚ ਕਿੰਨਾ ਆਤਮਿਕ ਬਲ ਬਣਦਾ ਹੈ ਤੇ ਕਿੰਨਾ ਉਹਨਾਂ 'ਚ ਗੁਰਸਿੱਖੀ ਜੀਵਨ ਦੀ ਦਾਤ ਗੁਰੂ ਬਖਸ਼ਦਾ ਹੈ। ਇਹ ਰਿਜ਼ਲਟ ਸਾਹਮਣੇ ਆਪਣੇ ਆਉਂਦਾ ਹੈ। ਤੇ ਜੇ ਕੋਈ ਵੀਰ ਕਾਰੋਬਾਰ ਕਰਦਾ ਹੈ, ਕੋਈ ਕਾਰੋਬਾਰ ਦੀ ਸ਼ੁਰੂਆਤ ਕਰਨੀ, ਉਹ ਅਰਦਾਸ ਕਰਵਾਉਂਦਾ ਹੈ, ਸ਼ੁਕਰਾਨਾ ਕਰਦਾ ਹੈ। ਜਿਵੇਂ ਹੁਣ ਫਸਲ ਬਾੜੀ ਦਾ ਆਪਾਂ ਬੀਜ ਪਾਉਂਦੇ ਹਾਂ ਪਹਿਲੀ ਵਾਰ, ਰੇਹ ਜਾਂ ਸਪਰੇਅ ਕਰਦੇ ਹਾਂ, ਜਿਵੇਂ ਖੇਤੀਬਾੜੀ ਸੰਬੰਧੀ ਆਪਾਂ ਗੱਲ ਕਰਦੇ ਹਾਂ, ਤੇ ਉਹ ਰੇਹ ਪਾਉਣ ਤੋਂ ਪਹਿਲਾਂ, ਸਪਰੇਅ ਕਰਨ ਤੋਂ ਪਹਿਲਾਂ, ਬੀਜ ਪਾਉਣ ਤੋਂ ਪਹਿਲਾਂ ਫਸਲ ਤੋਂ ਉਹ ਰੱਬ ਨੂੰ ਚੇਤੇ ਕਰੇ, ਸੱਚੇ ਪਾਤਸ਼ਾਹ ਤੇਰੇ ਆਸਰੇ ਦੇ ਨਾਲ ਰਿਜ਼ਕ ਦੀ ਇਹ ਬੀਜ ਬੋਣ ਲੱਗੇ ਹਾਂ, ਕਿਰਪਾ ਕਰਿਓ ਆਪ ਵੱਧ ਚੜ੍ਹ ਕੇ ਤਰੱਕੀ ਬਖਸ਼ੋ ਜੀ। ਇਸ ਤਰ੍ਹਾਂ ਇਹ ਸ਼ੁਕਰਾਨਾ ਹੈ ਮਾਲਕ ਦਾ, ਉਹਨੂੰ ਚੇਤੇ ਕੀਤਾ ਜਾਂਦਾ ਹੈ ਕਿਸੇ ਭਾਵਨਾ ਦੇ ਨਾਲ। ਸੋ ਇਸ ਤਰ੍ਹਾਂ ਜਿਹੜੇ ਪਰਿਵਾਰ ਇੱਦਾਂ ਦਾ ਇਹ ਹਾਲਾਤ ਆਪਣੇ ਘਰਾਂ 'ਚ ਬਣਾਉਂਦੇ ਨੇ, ਗੁਰਬਾਣੀ ਪੜ੍ਹਦੇ ਨੇ, ਸੁਣਦੇ, ਵਿਚਾਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਗੁਰੂ ਕਿਰਪਾ ਕਰੇ ਸਭਨਾਂ ਨੂੰ ਪਰਿਵਾਰਾਂ ਦੇ ਵਿੱਚ ਗੁਰਬਾਣੀ ਦਾ ਪਾਠ ਕਰਨ ਦੀ ਦਾਤ ਮਾਲਕ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।